Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਆਪਾਂ ਗੁਰੂ ਨੂੰ ਮੰਨਣ ਵਾਲੇ ਆ, ਆਪਾਂ ਸਾਰੇ ਧਰਮਾਂ ਦੀ ਕਦਰ ਕਰਨ ਵਾਲੇ ਬੰਦੇ ਆ, ਆਪਾਂ ਸਰਬੱਤ ਦੇ ਭਲੇ ਦੀ ਬਾਣੀ ਪੜ੍ਹਨ ਵਾਲੇ ਬੰਦੇ ਆ। ਹਰ ਤੀਜੇ ਦਿਨ ਦੀ ਘਟਨਾ ਹੁੰਦੀ ਸੀ, ਬੇਅਦਬੀ ਹੋ ਗਈ ਜੀ। ਅੱਜ ਗੁਰੂ ਸਾਹਿਬ ਦੇ ਅੰਗ ਜਿਹੜੇ ਨੇ ਇੱਥੋਂ ਰੂੜੀਆਂ ਤੋਂ ਮਿਲੇ, ਇੱਥੇ ਬੇਅਦਬੀ ਹੋ ਗਈ, ਇੱਥੇ ਫਲਾਨਾ ਫਲਾਣੇ ਧਰਮ ਦੇ ਗ੍ਰੰਥ ਦੀ ਬੇਅਦਬੀ ਹੋ ਗਈ। ਤੀਜੇ ਕੁ ਦਿਨ ਹੁੰਦਾ ਸੀ, ਕੋਈ ਸਜ਼ਾ ਹੀ ਹੈ ਨਹੀਂ ਸੀ ਜੀ। ਦੋ ਤਿੰਨ ਸਾਲ ਸਜ਼ਾ ਸੀ, ਉਹ ਕੱਟ ਕੇ ਅਗਲਾ ਆ ਜਾਂਦਾ ਸੀ। ਹੁਣ ਅਸੀਂ ਵਿਧਾਨ ਸਭਾ ਦੇ ਵਿੱਚ ਇਹ ਫੈਸਲਾ ਕੀਤਾ ਹੈ, ਤੁਹਾਡੇ ਸਾਹਮਣੇ ਤੁਸੀਂ ਦੇਖਿਆ ਵੀ ਹੋਣਾ ਕਿ ਬੇਅਦਬੀ ਕਰਨ ਵਾਲੇ ਜੇ ਜਿਹੜੇ ਕੋਈ ਬੇਅਦਬੀ ਕਰਦਾ ਕਿਸੇ ਵੀ ਧਰਮ ਦੇ ਗ੍ਰੰਥ ਦੀ, ਤਾਂ ਉਹਨੂੰ ਐਸੀ ਸਜ਼ਾ ਮਿਲੂ ਕਿ ਦੁਬਾਰਾ ਕਈ ਪੀੜ੍ਹੀਆਂ ਉਹਦੀਆਂ ਇਸ ਗੱਲ ਬਾਰੇ ਸੋਚ ਵੀ ਨਹੀਂ ਸਕਦੀਆਂ ਕਿ ਅਸੀਂ ਕੋਈ ਇਹੋ ਜਿਹਾ। ਆਪਾਂ ਗੁਰੂ ਨੂੰ ਮੰਨਣ ਵਾਲੇ ਆ, ਆਪਾਂ ਸਾਰੇ ਧਰਮਾਂ ਦੀ ਕਦਰ ਕਰਨ ਵਾਲੇ ਬੰਦੇ ਆ, ਆਪਾਂ ਸਰਬੱਤ ਦੇ ਭਲੇ ਦੀ ਬਾਣੀ ਪੜ੍ਹਨ ਵਾਲੇ ਬੰਦੇ ਆ। ਹਰ ਤੀਜੇ ਦਿਨ ਦੀ ਘਟਨਾ ਹੁੰਦੀ ਸੀ, ਬੇਅਦਬੀ ਹੋ ਗਈ ਜੀ। ਅੱਜ ਗੁਰੂ ਸਾਹਿਬ ਦੇ ਅੰਗ ਜਿਹੜੇ ਨੇ ਇੱਥੋਂ ਰੂੜੀਆਂ ਤੋਂ ਮਿਲੇ, ਇੱਥੇ ਬੇਅਦਬੀ ਹੋ ਗਈ, ਇੱਥੇ ਫਲਾਨਾ ਫਲਾਣੇ ਧਰਮ ਦੇ ਗ੍ਰੰਥ ਦੀ ਬੇਅਦਬੀ ਹੋ ਗਈ। ਤੀਜੇ ਕੁ ਦਿਨ ਹੁੰਦਾ ਸੀ, ਕੋਈ ਸਜ਼ਾ ਹੀ ਹੈ ਨਹੀਂ ਸੀ ਜੀ। ਦੋ ਤਿੰਨ ਸਾਲ ਸਜ਼ਾ ਸੀ, ਉਹ ਕੱਟ ਕੇ ਅਗਲਾ ਆ ਜਾਂਦਾ ਸੀ। ਹੁਣ ਅਸੀਂ ਵਿਧਾਨ ਸਭਾ ਦੇ ਵਿੱਚ ਇਹ ਫੈਸਲਾ ਕੀਤਾ ਹੈ, ਤੁਹਾਡੇ ਸਾਹਮਣੇ ਤੁਸੀਂ ਦੇਖਿਆ ਵੀ ਹੋਣਾ ਕਿ ਬੇਅਦਬੀ ਕਰਨ ਵਾਲੇ ਜੇ ਜਿਹੜੇ ਕੋਈ ਬੇਅਦਬੀ ਕਰਦਾ ਕਿਸੇ ਵੀ ਧਰਮ ਦੇ ਗ੍ਰੰਥ ਦੀ, ਤਾਂ ਉਹਨੂੰ ਐਸੀ ਸਜ਼ਾ ਮਿਲੂ ਕਿ ਦੁਬਾਰਾ ਕਈ ਪੀੜ੍ਹੀਆਂ ਉਹਦੀਆਂ ਇਸ ਗੱਲ ਬਾਰੇ ਸੋਚ ਵੀ ਨਹੀਂ ਸਕਦੀਆਂ ਕਿ ਅਸੀਂ ਕੋਈ ਇਹੋ ਜਿਹਾ ਕਾਰਨਾਮਾ ਜਾਂ ਇਹੋ ਜਿਹੀ ਕਰਤੂਤ ਕਰ ਦਈਏ। ਕਿਉਂਕਿ ਇਸ ਕਾਨੂੰਨ ਤੋਂ ਬਿਨਾਂ ਇਹ ਗੱਲ ਬਣਨੀ ਨਹੀਂ ਸੀ। ਕਿਉਂਕਿ ਜਦੋਂ ਸਰਕਾਰਾਂ ਆਪ ਹੀ ਕਰਾਉਣ ਲੱਗ ਜਾਂਦੀਆਂ ਸੀ, ਫਿਰ ਸਜ਼ਾ ਕਿਹਨੂੰ ਦਵਾਓਗੇ ਜੀ? ਫਿਰ ਆਪਾਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਹੋਇਆ, ਲੱਗ ਗਿਆ ਟਾਈਮ ਉਹਨੂੰ ਸ਼ੁਰੂ ਕਰਨ ਤੇ, ਕਿਉਂਕਿ ਪਹਿਲਾਂ ਸਾਨੂੰ ਇਹ ਪਤਾ ਕਰਨਾ ਪਿਆ ਕਿ ਸਪਲਾਈ ਕਿੱਥੋਂ ਆਉਂਦੀ ਹੈ, ਫਿਰ ਸਪਲਾਈ ਕਿਵੇਂ ਰੁਕੂਗੀ, ਸਪਲਾਈ ਰੋਕਣ ਤੋਂ ਬਾਅਦ ਫਿਰ ਜਿਹੜੇ ਬੱਚੇ ਮਰੀਜ਼ ਨੇ ਵਿਚਾਰੇ ਜਿਹੜੇ ਪੈ ਗਏ ਬੁਰੀ ਸੰਗਤ 'ਚ, ਉਹ ਤੜਫਣਗੇ, ਤੜਫਣਗੇ ਤਾਂ ਉਹਨਾਂ ਨੂੰ ਕਿਹੜੇ ਹਸਪਤਾਲਾਂ 'ਚ ਲੈ ਕੇ ਜਾਵਾਂਗੇ। ਓਟ ਕਲੀਨਿਕ ਅਪਡੇਟ ਕੀਤੇ, ਰੀਹੈਬ ਸੈਂਟਰ ਅਪਡੇਟ ਕੀਤੇ। ਫਿਰ ਪਤਾ ਲੱਗਿਆ ਪੁਲਿਸ ਦੇ ਛੋਟੇ ਮੁਲਾਜ਼ਮ ਮਿਲੇ ਹੋਏ ਨੇ, ਉਹ ਪਹਿਲਾਂ ਹੀ ਦੱਸ ਦਿੰਦੇ ਸੀ ਵੀ ਛਾਪਾ ਮਾਰਨ ਆ ਰਹੇ ਤੁਹਾਡੇ ਪਿੰਡ, ਉਹ ਭੱਜ ਜਾਂਦੇ ਸੀਗੇ। ਉਹਨਾਂ ਦੀਆਂ ਬਦਲੀਆਂ ਕੀਤੀਆਂ ਪੂਰੇ ਪੰਜਾਬ 'ਚ, ਅਕ੍ਰੋਸ ਦਾ ਪੰਜਾਬ ਬਦਲੀਆਂ ਕੀਤੀਆਂ, ਉਸ ਤੋਂ ਬਾਅਦ ਸਪਲਾਈ ਰੋਕੀ ਤੇ ਫਿਰ ਸ਼ੁਰੂ ਕੀਤਾ ਪੀਲਾ ਪੰਜਾ। ਤੇ ਹਰ ਰੋਜ਼ ਕਿਤੇ ਨਾ ਕਿਤੇ ਹੁਣ ਤੁਸੀਂ ਦੇਖਦੇ ਹੋਵੋਗੇ ਹਜ਼ਾਰਾਂ ਕਿਲੋ ਦੀ ਗਿਣ ਦੇ ਜਿਹੜੀ ਮਾਤਰਾ 'ਚ ਜਿਹੜੀ ਹੈਰੋਇਨ ਵਗੈਰਾ ਜਾਂ ਕੋਈ ਹੋਰ ਨਸ਼ੇ ਫੜੇ ਜਾ ਰਹੇ ਨੇ। ਤੇ ਇਹ ਤਾਂ ਉਹ ਤਾਂ ਹੋ ਨਹੀਂ ਸਕਦਾ ਕਿ ਤੁਸੀਂ ਸੈਂਕੜੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾ ਕੇ, ਚਿੱਟਾ ਖੁਆ ਖੁਆ ਕੇ ਸਾਡੇ ਬੱਚਿਆਂ ਨੂੰ, ਤੇ ਆਪ ਤੁਸੀਂ ਉਸ ਘਰ ਨੂੰ ਬਰਬਾਦ ਕਰਕੇ ਆਪ ਤੁਸੀਂ ਤਿੰਨ ਮੰਜ਼ਲਾ ਘਰ ਪਾ ਕੇ ਤੇ ਦੀਪਮਾਲਾ ਕਰਕੇ ਰਹਿੰਦੇ ਹੋ। ਇਹ ਤਾਂ ਹੋ ਨਹੀਂ ਸਕਦਾ। ਸਜ਼ਾ ਮਿਲੂਗੀ, ਭਾਵੇਂ ਛੋਟਾ ਭਾਵੇਂ ਵੱਡਾ, ਭਾਵੇਂ ਉਹਦੀ ਰਾਜਨੀਤਿਕ ਤੌਰ ਤੇ ਕਿੰਨੀ ਮਰਜ਼ੀ ਤਾਕਤ ਹੈ, ਬਖਸ਼ਿਆ ਨਹੀਂ ਜਾਊਗਾ ਜੀ। ਕਾਨੂੰਨ ਵੱਡਾ ਹੈ। ਜਿਹੜੇ ਕਹਿੰਦੇ ਸੀ ਨਾ ਕਿ ਪੁਲਿਸ ਤਾਂ ਸਾਨੂੰ ਪੁੱਛ ਕੇ ਘਰੇ ਆਉਂਦੀ ਹੈ ਜਾਂ ਪੁਲਿਸ ਤਾਂ ਸਾਨੂੰ ਦੱਸੇ ਬਿਨਾਂ ਘਰੇ ਨਹੀਂ ਆ ਸਕਦੀ, ਨਾਭੇ ਜਾ ਕੇ ਮਿਲ ਆਇਓ, ਆ ਨਾਭੇ ਜਾ ਕੇ ਮਿਲ ਆਇਓ ਉੱਥੇ। ਇਹ ਕਈ ਵਾਰੀ ਨਾ ਬੰਦੇ ਨੂੰ ਗਲਤਫਹਿਮੀ ਹੋ ਜਾਂਦੀ ਹੈ ਕਿ ਸ਼ਾਇਦ ਮੈਂ ਹੀ ਆ, ਪਰ ਪਰਮਾਤਮਾ ਹੈ। ਉਹਦੀ ਚੱਕੀ, ਪਰਮਾਤਮਾ ਦੀ ਚੱਕੀ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ ਜੀ। ਵੱਡੀਆਂ ਵੱਡੀਆਂ ਆਉਣ ਵਾਲੇ ਦਿਨਾਂ 'ਚ ਵੀ ਵੱਡੀਆਂ ਵੱਡੀਆਂ ਮੱਛੀਆਂ ਫੜੀਆਂ ਜਾਣਗੀਆਂ। ਔਰ ਦੁੱਖ ਇਸ ਗੱਲ ਦਾ ਹੋਇਆ, ਕਈਆਂ ਦੇ ਚਿਹਰੇ ਸਾਹਮਣੇ ਆ ਗਏ ਜੀ, ਦੋਗਲੇ ਚਿਹਰੇ। ਪਹਿਲਾਂ ਕਹੀ ਗਏ ਇਹਨੂੰ ਫੜਦੇ ਕਿਉਂ ਨਹੀਂ, ਵੱਡੀਆਂ ਮੱਛੀਆਂ ਨੂੰ ਫੜਦੇ ਕਿਉਂ ਨਹੀਂ ਫੜਦੇ। ਜਿਸ ਦਿਨ ਫੜ ਲਏ ਉਦੋਂ ਕਹਿੰਦੇ ਜੀ ਬਹੁਤ ਗਲਤ ਕੀਤਾ ਜੀ, ਬਹੁਤ ਲੋਕਤੰਤਰਿਕ ਤਰੀਕੇ ਤੋਂ ਨਾਲ ਤਾਂ ਹੈ ਨਹੀਂ, ਗਲਤ ਕੀਤਾ, ਗਲਤ ਕੀਤਾ। ਯਾਰ ਦੱਸੋ ਯਾਰ, ਤੁਸੀਂ ਭਰਾਵੋ ਦੋ ਹਜ਼ਾਰ ਇੱਕੀ 'ਚ ਕਿਸੇ ਹੋਰ ਪਾਸੇ ਸੀ, ਦੋ ਹਜ਼ਾਰ ਬਾਈ 'ਚ ਕਿਸੇ ਹੋਰ ਪਾਸੇ ਸੀ, ਦੋ ਹਜ਼ਾਰ ਚੌਵੀ 'ਚ ਕਿਸੇ ਹੋਰ ਪਾਸੇ ਸੀ, ਦੋ ਹਜ਼ਾਰ ਪੱਚੀ 'ਚ ਕਿਸੇ ਹੋਰ ਪਾਸੇ ਹੋ। ਇੱਕ ਥਾਂ ਤਾਂ ਖੜ ਜਾਓ। ਸੋ ਇਸ ਕਰਕੇ ਆ ਜਿਹੜਾ ਪਿਆਰ ਤੁਸੀਂ ਦੇ ਰਹੇ ਹੋ, ਇਹ ਮੇਰੇ 'ਚ ਕੋਈ ਕਲਾ ਨਹੀਂ, ਮੇਰੀ ਕੋਈ ਔਕਾਤ ਨਹੀਂ, ਬਸ ਇੰਨਾ ਕੁ ਫਰਕ ਹੈ ਕਿ ਨਾ ਮੈਂ ਚਿੱਟੇ ਵਾਲੇ ਕਿਸੇ ਤਸਕਰ ਨੂੰ ਆਪਣੀ ਗੱਡੀ 'ਚ ਬਿਠਾ ਕੇ ਲੈ ਕੇ ਜਾਣਾ, ਨਾ ਮੈਂ ਰੇਤੇ ਵਾਲੀਆਂ ਖੱਡਾਂ 'ਚ ਹਿੱਸਾ ਪਾਉਣਾ, ਨਾ ਮੈਂ ਕਿਸੇ ਢਾਬੇ 'ਚ ਜਾਂ ਕਿਸੇ ਰੈਸਟੋਰੈਂਟ 'ਚ ਹਿੱਸਾ ਪਾਉਣਾ। ਜੇ ਮੇਰਾ ਹਿੱਸਾ ਹੈ ਤਾਂ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ, ਹੋਰ ਮੇਰਾ ਕੋਈ ਕਿਤੇ ਹਿੱਸਾ ਨਹੀਂ।